ਮੈਂ ਬੈਠਾ ਰਿਹਾ 2 ਘੰਟੇ ਕੈਦੀਆਂ ਵਾਂਗੂ। ਮੇਰੇ ਕੱਪੜੇ ਕੁਪੜੇ ਪਾ ਦਿੱਤੇ, ਪਾ ਕੇ ਮੈਨੂੰ ਲੈ ਗਏ। ਮੈਨੂੰ ਜਾ ਕੇ ਕਹਿੰਦੇ ਜੀ ਤੁਸੀਂ ਇੱਥੇ ਬੈਠ ਜਾਓ। ਕੁਰਸੀ ਮੈਨੂੰ ਦੇਤੀ, ਮੈਂ ਬੈਠ ਗਿਆ। ਮੈਨੂੰ ਕਹਿੰਦੇ ਜਦੋਂ ਤੁਹਾਨੂੰ ਕਹੀਏ ਨਾ ਉੱਠ ਜਾਓ, ਉਹ ਤੁਸੀਂ ਉੱਠ ਕੇ ਖੜੇ ਹੋ ਜਾਣਾ। ਤੇ ਮੈਂ ਬੈਠਾ ਸੀਗਾ। ਜਦੋਂ ਮੈਨੂੰ ਉਹਨੇ ਕਿਹਾ ਨਾ ਵੀ ਉੱਠ ਕੇ ਖੜੇ ਹੋ ਜਾਓ, ਉੱਠ ਕੇ ਖੜਾ ਹੋ ਗਿਆ। ਉਹਨਾਂ ਨੇ ਕੁਰਸੀ ਚੱਕ ਲਈ ਤੇ ਮੈਨੂੰ ਉੱਪਰ ਨੂੰ ਲੈ ਆਏ। ਤੇ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਮੈਂ ਬਾਹਰ ਆ ਗਿਆ।
ਆ ਕਿੱਥੇ ਲਿਆ?
ਇਹ ਨੇ ਅਸਲੀ OG। ਮੈਨੂੰ ਤਾਂ OG ਬਾਰੇ ਵੀ ਪਤਾ ਨਹੀਂ ਸੀਗਾ, OG ਕੀ ਹੁੰਦਾ।
Ladies and gentlemen, one and only, the real OG, Muhammad Sadiq Sahab.
ਅੱਛਾ, ਫੇਰ?
ਫਿਰ ਕੀ, ਫਿਰ ਉਹ ਉਹਨੇ ਖੈਰ ਇੱਕ ਗੱਲ ਹੈ, ਉਹਦੀ ਗ੍ਰੇਟਨੈਸ ਹੈ।
ਪਰਫਾਰਮ। ਬਹੁਤ ਰਿਸਪੈਕਟ ਦਿੱਤੀ ਉਹਨੂੰ, ਕੋਈ ਸ਼ੱਕ।
ਉਹਦੀ ਗ੍ਰੇਟਨੈਸ ਹੈ। ਉਹ ਮੁੰਡਾ ਤਾਂ ਬੜਾ ਆਪਣਾ ਹੈ। ਮੈਂ ਕਹੂੰਗਾ ਪਤਾ ਨਹੀਂ ਉਹਨੂੰ ਕਿਹਨੇ ਸੁਜੈਸਟ ਕੀਤਾ, ਕਿਵੇਂ ਉਹਦੇ ਦਿਲ 'ਚ ਆ ਗਿਆ, ਕੀ ਗੱਲ ਕੀ ਬਾਤ ਹੈ, ਇਹ ਪਰਮਾਤਮਾ ਹੀ ਜਾਣਦਾ ਜਾਂ ਉਹ ਜਾਣਦਾ। ਵੀ ਮਾਪਿਆਂ ਨੇ ਨਾਂ ਹੀ ਐਸਾ ਰੱਖ ਦਿੱਤਾ ਦਲਜੀਤ ਦਾ, ਦਿਲਜੀਤ।
ਤੁਹਾਨੂੰ ਅੱਜ ਦੇ ਜਿਹੜੇ ਟੌਪ ਦੇ ਕਲਾਕਾਰ ਮੰਨੇ ਜਾਂਦੇ ਆ, ਜਿਨ੍ਹਾਂ ਨੂੰ ਲੋਕ ਮੰਨਦੇ ਵੀ ਇਹਨਾਂ ਦਾ ਲੋਹਾ ਮੰਨਦੇ ਲੋਕ ਉਹਨਾਂ ਦਾ, ਵਰਲਡ ਵਾਈਡ ਫੇਮਸ ਨੇ, ਦਲਜੀਤ ਦੋਸਾਂਝ ਨੇ ਤੁਹਾਨੂੰ ਸਟੇਜ ਸਾਂਝੀ ਕੀਤੀ ਲੁਧਿਆਣੇ ਤੁਹਾਡੇ ਨਾਲ। ਨਵੇਂ ਕਲਾਕਾਰ ਤੁਹਾਨੂੰ ਬੜਾ ਖਿੜੇ ਮੱਥੇ ਪ੍ਰਵਾਨ ਕਰਦੇ ਆ, ਪੈਰਾਂ ਨੂੰ ਹੱਥ ਲਾਉਂਦੇ ਆ। ਦਲਜੀਤ ਨੇ ਤੁਹਾਨੂੰ ਅੰਗਰੇਜ਼ੀ 'ਚ OG ਕਿਹਾ, ਤੇ ਤੁਹਾਨੂੰ ਇਹ ਸਬੱਬ ਕਿਵੇਂ ਬਣਿਆ, ਕਿਵੇਂ ਦਲਜੀਤ ਦੀ ਕਾਲ ਆਉਂਦੀ ਹੈ ਤੁਹਾਨੂੰ?
ਦਲਜੀਤ ਦੀ ਕਾਲ ਮੈਨੂੰ ਇੱਕ ਦਿਨ ਪਹਿਲਾਂ ਆਉਂਦੀ ਹੈ। ਉਹਦਾ ਮੈਨੇਜਰ ਬੋਲਦੀ ਹੈ, ਸਦੀਕ ਸਾਹਿਬ? ਮੈਂ ਕਿਹਾ ਹਾਂਜੀ। ਕੱਲ੍ਹ ਸ਼ਾਮ ਨੂੰ ਦਲਜੀਤ ਜੀ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੈਂ ਕਿਹਾ ਜੀ ਮੇਰਾ ਤਾਂ ਪ੍ਰੋਗਰਾਮ ਹੈ, ਮੇਰਾ ਪ੍ਰੋਗਰਾਮ ਸੀ ਇੱਥੇ ਕੀਰਤਪੁਰ।
ਅੱਛਾ ਜੀ।
ਉਹੀ 31 ਦਸੰਬਰ ਦਾ ਜਿਹੜਾ ਲੋਕੀ ਕਰਦੇ ਨੇ।
ਠੀਕ ਹੈ।
ਕਹਿਣ ਲੱਗੀ ਨਹੀਂ, ਦਲਜੀਤ ਨੇ ਕਿਹਾ ਵੀ ਮਿਲਣਾ ਜ਼ਰੂਰ ਹੈ। ਮੈਂ ਕਿਹਾ ਬੀਬਾ ਹੈ ਤਾਂ ਮੁਸ਼ਕਿਲ, ਫਿਰ ਵੀ ਮੈਂ ਕੋਸ਼ਿਸ਼ ਕਰਦਾ, ਕਿਉਂਕਿ ਦਲਜੀਤ ਦਾ ਬਹੁਤ ਬੜਾ ਨਾਮ ਹੈ।
ਹਾਂਜੀ।
ਹੈ ਵੀ ਸਾਡੇ ਲੁਧਿਆਣੇ ਦਾ।
ਹਾਂਜੀ।
ਮੈਂ ਆਪਣੇ ਮੈਨੇਜਰ ਨੂੰ ਕਿਹਾ, ਮੈਂ ਕਿਹਾ ਯਾਰ ਉਹ ਪ੍ਰੋਗਰਾਮ ਵਾਲਿਆਂ ਨਾਲ ਗੱਲ ਕਰ ਵੀ ਜੋ ਪ੍ਰੋਗਰਾਮ ਪੋਸਟਪੋਨ ਕਰਕੇ ਨੈਕਸਟ ਡੇ ਕਰ ਲੈਣ। ਉਹਨੇ ਫੋਨ ਕੀਤਾ, ਕਹਿੰਦੀ MP ਸਾਹਿਬ ਨੂੰ ਬਹੁਤ ਜ਼ਿਆਦਾ ਕੰਮ ਹੋ ਗਿਆ, ਤੁਸੀਂ ਦੂਏ ਦਿਨ ਪ੍ਰੋਗਰਾਮ ਕਰ ਲਓ। ਉਹ ਕਹਿੰਦੇ ਦੂਏ ਦਿਨ ਆ ਜਾਓ।
ਠੀਕ ਹੈ ਜੀ।
ਐਂ ਮੰਨ ਗਏ।
ਅੱਛਾ, ਕਿਸਮਤ ਫੇਰ ਤੁਹਾਡੇ ਨਾਲ ਖੜ ਗਈ।
ਮੈਂ ਉਹੀ ਗੱਲ ਕਰਦਾ।
ਕਰੇ ਕਰਾਵੇ ਆਪੇ ਆਪ, ਮਾਨਸ ਕੋ ਕੁਝ ਨਾ ਹੀ ਯਾਦ।
ਹਾਂ, ਹਾਂਜੀ।
ਸਿੱਧੀ ਗੱਲ, ਇੱਕ ਗੱਲ ਕਹਿਣ ਦੀ ਲੋੜ ਸੀ, ਨਹੀਂ ਕੋਈ ਪ੍ਰੋਗਰਾਮ ਚੇਂਜ ਕਰਦਾ ਨਹੀਂ ਹੁੰਦਾ।
ਫੇਰ?
ਹਾਂਜੀ, ਫਿਰ ਮੈਂ ਉਹਨੂੰ ਮੈਡਮ ਨੂੰ ਕਹਿਤਾ, ਮੈਂ ਜੀ ਕੋਈ ਗੱਲ ਨਹੀਂ, ਦੱਸੋ ਕੀ ਕਰਨਾ ਕੀ।
ਹਾਂ
ਕਹਿੰਦੀ ਕੱਲ੍ਹ ਸ਼ਾਮ ਨੂੰ 6 ਵਜੇ ਆਉਣਾ। ਮੈਂ ਕਿਹਾ ਹੁਣ ਤੁਸੀਂ ਘਰੇ ਹੀ ਹੋ? ਮੈਂ ਕਿਹਾ ਹਾਂ, ਮੈਂ ਤਾਂ ਘਰੇ ਹੀ ਹਾਂ।
ਹਾਂ।
ਕੋਈ 15 ਕੁ ਮਿੰਟਾਂ ਬਾਅਦ ਮੇਰੇ ਕੋਲੇ ਟੇਲਰ ਮਾਸਟਰ ਆ ਗਿਆ। ਉਹ ਮੇਰਾ ਨਾਪ ਲੈਣ ਲੱਗ ਗਿਆ, ਇਹਦਾ ਢਿੱਡ ਕਿੰਨਾ, ਇਹਦੀ ਛਾਤੀ ਕਿੰਨੀ ਹੈ, ਮੈਂ ਕਿਹਾ ਕੀ ਗੱਲ ਹੈ?
ਹੂੰ।
ਕਹਿੰਦੀ ਕੱਪੜੇ ਬਣਾਉਣੇ ਨੇ ਤੁਹਾਡੇ। ਚਲੋ ਉਹਨੇ ਕੱਪੜੇ ਬਣਾ ਲਏ। ਦੂਜੇ ਦਿਨ ਜਦੋਂ ਮੈਂ 6 ਵਜੇ ਗਿਆ, ਮੇਰੇ ਕੱਪੜੇ ਪਵਾ ਦਿੱਤੇ।
ਸਿੱਧਾ ਹੀ ਸਟੇਜ ਤੇ, ਪਹਿਲਾਂ ਕੋਈ ਗੱਲ ਨਹੀਂ ਹੋਈ, ਮੁਲਾਕਾਤ ਵੀ ਨਹੀਂ ਦਲਜੀਤ ਨਾਲ।
ਨਾ ਕੋਈ ਗੱਲ ਨਹੀਂ ਹੋਈ, ਨਹੀਂ ਮੁਲਾਕਾਤ ਮੇਰੀ ਇਕੱਲੀ ਸਟੇਜ ਤੇ ਜਦੋਂ ਮੈਂ 6 ਵਜੇ ਪਹੁੰਚਿਆ ਨਾ, ਪ੍ਰੋਗਰਾਮ ਤਾਂ ਰਾਤ ਨੂੰ 9 ਵਜੇ ਹੋਇਆ।
ਅੱਛਾ, ਹਾਂ, ਫਿਰ ਤੁਹਾਨੂੰ ਤਾਂ ਪੇਸ਼ ਹੀ ਬੜਾ ਵਿਲੱਖਣ ਤਰੀਕੇ ਨਾਲ ਕੀਤਾ ਸੀ ਫਿਰ।
ਉਹ ਮੈਨੂੰ, ਹਾਂਜੀ, ਉਹ ਮੈਨੂੰ ਫਿਰ ਉਦੋਂ ਉਹਨੇ ਦੱਸ ਦਿੱਤਾ ਵੀ ਜੀ ਇੱਕ ਤਾਂ ਆਹ ਗੀਤ ਹੈ ਆਪਣੇ ਮਲਕੀ ਕੀਮਾ, ਇੱਕ ਆਹ ਹੈਗਾ, ਉਹ ਦੋਨੋਂ ਗੀਤ ਮੇਰੇ ਗਾਏ ਹੋਏ ਨੇ।
ਹਾਂ ਹਾਂ। ਅੱਛਾ ਜੀ।
ਹੈ ਜੀ, ਮਲਕੀ ਕੀਮਾ ਵੀ ਮੇਰਾ ਤੇ ਰਣਜੀਤ ਦਾ, ਉਹ ਨਾ ਦੇ ਦਿਲ ਪਰਦੇਸੀ ਨੂੰ, ਉਹ ਵੀ ਸਾਡੇ ਦੋਵਾਂ ਦਾ।
ਹਾਂ
ਉਹਨੇ ਦੋਨੋਂ ਗੀਤ ਕਿਤੇ ਰਿਕਾਰਡ ਵਗੈਰਾ ਕੀਤੇ ਸੀ। ਮੈਨੂੰ ਕਹਿੰਦਾ ਜੀ ਆਪਾਂ ਨੇ ਇਹ ਗੀਤ ਗਾਉਣੇ ਨੇ। ਮੈਂ ਓਕੇ। ਮੈਨੂੰ ਇਹਨਾਂ ਕੋਲ ਬੱਸਾਂ ਸੀਗੀਆਂ ਬਹੁਤ ਬੜੀਆਂ ਬੜੀਆਂ, ਹੁਣ ਪਤਾ ਨਹੀਂ ਕੀ ਕਹਿੰਦੇ ਨੇ,
ਹਾਂਜੀ, ਵੈਨਟੀ।
ਵੈਂਟੀ।
ਹੂੰ।
ਮੈਨੂੰ ਉੱਥੇ ਬਿਠਾ ਤਾ, ਮੈਂ ਬੈਠਾ ਰਿਹਾ 2 ਘੰਟੇ ਕੈਦੀਆਂ ਵਾਂਗੂ।
ਹਾਂ
ਮੇਰੇ ਕੱਪੜੇ ਕੁਪੜੇ ਪਾ ਦਿੱਤੇ, ਪਾ ਕੇ ਮੈਨੂੰ ਲੈ ਗਏ। ਮੈਨੂੰ ਜਾ ਕੇ ਕਹਿੰਦੇ ਜੀ ਤੁਸੀਂ ਇੱਥੇ ਬੈਠ ਜਾਓ। ਕੁਰਸੀ ਮੈਨੂੰ ਦੇਤੀ, ਮੈਂ ਬੈਠ ਗਿਆ। ਮੈਨੂੰ ਕਹਿੰਦੇ ਜਦੋਂ ਤੁਹਾਨੂੰ ਕਹੀਏ ਨਾ ਉੱਠ ਜਾਓ, ਉਹ ਤੁਸੀਂ ਉੱਠ ਕੇ ਖੜ੍ਹੇ ਹੋ ਜਾਣਾ।
ਹਾਂ।
ਮੈਂ ਕਿਹਾ ਚੰਗਾ। ਤੇ ਮੈਂ ਬੈਠਾ ਸੀਗਾ। ਜਦੋਂ ਮੈਨੂੰ ਉਹਨੇ ਕਹਿਣਾ ਵੀ ਉੱਠ ਕੇ ਖੜ੍ਹੇ ਹੋ ਜਾਓ, ਉੱਠ ਕੇ ਖੜ੍ਹਾ ਹੋ ਗਿਆ। ਉਹਨਾਂ ਨੇ ਕੁਰਸੀ ਚੱਕ ਲਈ ਤੇ ਮੈਨੂੰ ਉੱਪਰ ਨੂੰ ਲੈ ਆਏ। ਤੇ ਮੈਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਮੈਂ ਬਾਹਰ ਆ ਗਿਆ।
ਆ ਕਿੱਥੇ ਲਿਆ
ਹਾਂਜੀ, ਉਦੋਂ ਜਦੋਂ ਉਹਨੇ ਕਿਹਾ ਇਹ ਨੇ ਅਸਲੀ ਓਜੀ, ਮੈਨੂੰ ਤਾਂ ਓਜੀ ਬਾਰੇ ਵੀ ਪਤਾ ਨਹੀਂ ਸੀਗਾ ਓਜੀ ਕੀ ਹੁੰਦਾ।
ਫੇਰ? ਅੱਛਾ, ਫੇਰ
ਫਿਰ ਕੀ, ਫਿਰ ਉਹਨੇ ਖੈਰ ਇੱਕ ਗੱਲ ਹੈ, ਉਹਦੀ ਗ੍ਰੇਟਨੈਸ ਹੈ, ਉਹਦੀ ਗ੍ਰੇਟਨੈਸ ਹੈ।
ਪਰਫਾਰਮ, ਬਹੁਤ ਰਿਸਪੈਕਟ ਦਿੱਤੀ ਉਹਨਾਂ ਨੇ, ਕੋਈ ਸ਼ੱਕ।
ਉਹ ਮੁੰਡਾ ਤਾਂ ਬੜਾ ਆਪਣਾ ਹੈ, ਮੈਂ ਕਹੂੰਗਾ ਪਤਾ ਨਹੀਂ ਉਹਨੂੰ ਕਿਹਨੇ ਸੁਜੈਸਟ ਕੀਤਾ, ਕਿਵੇਂ ਉਹਦੇ ਦਿਲ 'ਚ ਆ ਗਿਆ, ਕੀ ਗੱਲ ਕੀ ਬਾਤ ਹੈ, ਇਹ ਪਰਮਾਤਮਾ ਹੀ ਜਾਣਦਾ ਜਾਂ ਉਹ ਜਾਣਦਾ ਜਿਹਨੇ ਇਹ ਪ੍ਰੋਗਰਾਮ ਬਣਾਇਆ।
ਹੌਲੀ ਜਿਹੀ ਪੁੱਛਾਂ ਮੈਂ, ਪੇਮੈਂਟ ਲਈ ਸੀ?
ਨੋ,
ਅੱਛਾ।
ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ। ਨਹੀਂ ਪਤਾ ਕੀ ਗੱਲ ਹੈ, ਪੋਜੀਸ਼ਨ ਇਹ ਹੈ, ਪੇਮੈਂਟ ਤਾਂ ਉੱਥੇ ਹੀ ਹੁੰਦੀ ਹੈ ਜਿੱਥੇ ਕੋਈ ਗੱਲ ਕਰ ਲਈਏ।
ਹੂੰ।
ਤੁਸੀਂ ਖੜ੍ਹੇ ਪੈਰ ਕਹਿੰਦੇ ਮੈਨੂੰ ਤਾਂ ਇੰਨੇ ਪੈਸੇ ਦੇ, ਇਹ ਚੰਗਾ ਨਹੀਂ ਲੱਗਦਾ।